ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆ ਇੱਕ ਹੋਰ ਨਵੀਂ ਫਨੀ ਕਮੈਂਟਾਂ ਵਾਲੀ ਵੀਡੀਓ ਦੇ ਨਾਲ। ਅਗਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਕਰ ਦੇਣਾ ਲਾਈਕ, ਕਮੈਂਟ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਚਲੋ ਹੁਣ ਵੀਡੀਓ ਦੇਖਦੇ ਹਾਂ।
ਜੈ ਮਸੀਹ ਦੀ। ਯਿਸੂ ਦੀ ਦਾੜ੍ਹੀ ਪੱਟੀ ਗਈ, ਯਿਸੂ ਦੇ ਮੂੰਹ ਤੇ ਥੁੱਕਿਆ ਗਿਆ, ਯਿਸੂ ਦੇ ਵੱਖੀ ਦੇ ਵਿੱਚ ਨੇਜਾ ਮਾਰਿਆ ਗਿਆ।
ਲੱਗਦਾ ਜੱਸੂ ਚਿੱਟਾ ਵੇਚਦਾ ਫੜਿਆ ਗਿਆ ਸੀ। ਜੱਸੂ ਨੂੰ ਸੀਏ ਸਟਾਫ ਵਾਲੇ ਨੇ ਚੱਕਿਆ ਸੀ। ਜੱਸੂ ਸਮੈਕਿਆ ਸੀ ਜਾਂ ਟਰਾਂਸਫਾਰਮ ਚੋਰੀ ਕਰਦਾ ਫੜਿਆ ਗਿਆ ਸੀ?
ਯਿਸੂ ਦੀ ਯਿਸੂ ਦੇ ਇਕਤਾਲੀ ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲਿਆ। ਯਿਸੂ ਦੀ
ਹਟੀ ਨਾ ਜਿੰਨਾ ਚਿਰ ਜੱਸੂ ਆਪ ਆ ਕੇ ਤੇਰੀ ਵੱਖੀ 'ਚ ਲੱਤਾਂ ਨਹੀਂ ਮਾਰਦਾ।
ਯਿਸੂ ਦੀ ਯਿਸੂ ਦੇ ਇਕਤਾਲੀ ਕੋੜੇ ਪਿੱਠ ਦੇ ਉੱਤੇ ਮਾਰੇ ਤੇ ਯਿਸੂ ਨੇ ਆਪਣਾ ਮੂੰਹ ਨਹੀਂ ਖੋਲਿਆ। ਯਿਸੂ ਦੀ ਮਾਂ ਮਾਂ ਮਰੀਅਮ ਕਹਿੰਦੀ ਰਹੀ, ਦੱਸ ਇੱਥੋਂ ਕੀ ਗਲਤੀ ਹੋਈ ਆ।
ਇੰਨੀ ਕੁੱਟ ਖਾਣ ਤੋਂ ਬਾਅਦ ਜੱਸੂ ਮੂੰਹ ਖੋਲਦਾ ਵੀ ਕਿਵੇਂ? ਬੇਬੇ, ਬੜਾ ਢੀਠ ਸੀ ਜੱਸੂ ਫਿਰ ਤਾਂ, ਹਨਾ? ਇਹਦੇ ਘਰ ਵਾਲਿਆਂ ਨੂੰ ਬੇਨਤੀ ਹੈ ਮੇਰੀ, ਇਸ ਦਾ ਫੋਨ ਖੋਲੋ। ਇੰਨਾ ਤਾਂ ਜੱਸੂ ਬਦਨਾਮ ਹੀ ਨਹੀਂ ਸੀ ਜਿੰਨਾ ਇਹਨੇ ਕਰਤਾ।
ਉਹ ਮੁੰਡਾ ਕਿੱਥੋਂ ਖੇਡ ਲੂ ਕਬੱਡੀਆਂ, ਜਿਹੜਾ ਬਣ ਗਿਆ ਰਾਣੀ ਹਾਰ ਦਾ, ਐਵੇਂ ਚੱਕੀ ਅਸਲਾ ਮੰਡੀਰ ਫਿਰਦੀ, ਇੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ।
ਸੂਰਮੇ ਦਾ ਤਾਂ ਪਤਾ ਨਹੀਂ, ਤੂੰ ਮਾਹੀ ਜ਼ਰੂਰ ਮਾਰ ਦੇਣੀ ਹੈ। ਵਿਕਰਮ ਔਰ ਬੇਤਾਲ।
ਐਵੇਂ ਚੱਕੀ ਅਸਲਾ ਮੰਡੀਰ
ਬਾਬਾ, ਇਹ ਅਸਲਾ ਨਹੀਂ, ਮਸਲਾ ਹੀ ਬਣ ਜਾਣਾ ਆ।
ਫਿਰਦੀ, ਇੱਕ ਵਿੱਚ ਗੋਲੀ ਸੂਰਮਾ ਹੀ ਮਾਰਦਾ, ਸੂਰਮਾ ਹੀ ਮਾਰਦਾ।
ਹਟੀ ਨਾ ਵੀਰ, ਜਦੋਂ ਤੱਕ ਕੋਈ ਨਿਹੰਗ ਤੇਰੀਆਂ ਵੱਖੀਆਂ ਨਾ ਪਾੜੇ।
ਅੱਛਾ।
ਅੰਮ੍ਰਿਤਪਾਲ ਆ ਹੀ ਰਿਹਾ ਏ, ਰੁਕ ਜਾ।
ਮੈਂ ਛੱਡਤੀ ਵੇ, ਮਾਪਿਆਂ ਨੇ ਵੀ ਕੱਢਤੀ ਵੇ, ਸਾਰੇ ਕੰਡੇ ਤੂੰ ਬੀਜੇ, ਮੈਂ ਤਾਂ ਤੇਰੇ ਵੱਲ ਆਈ।
ਜਿਵੇਂ ਦੇ ਤੇਰੇ ਲੱਛਣ ਆ, ਸ਼ੁਕਰ ਹੈ ਛੱਡੀ ਆ, ਵੱਢੀ ਨਹੀਂ। ਲੱਗਦਾ ਘੜੀਸ ਕੇ ਕੱਢੀ ਆ, ਨੱਕ ਦੇਖੀ। ਪਹਿਲੇ ਮੂੰਹ ਦਿਖਾ ਦੇਣਾ ਸੀ ਨਾ। ਇਹੀ ਲੱਛਣਾਂ ਕਰਕੇ ਛੱਡੀ ਆ ਸਹੁਰਿਆਂ ਨੇ।
ਮੇਕਅਪ ਨੇ ਕੰਮ ਨਹੀਂ ਕੀਤਾ, ਫਿਲਟਰ ਲਾਉਣਾ ਪਿਆ। ਪਿੱਛੇ ਗਰਦਨ ਤੇ ਵੀ ਲਾ ਦੇਣਾ ਸੀ ਥੋੜ੍ਹਾ ਜਿਹਾ ਮਸਾਲਾ। ਦੀਦੀ, ਤੁਸੀਂ ਸ਼ਾਮ ਨੂੰ ਕਿੰਨੇ ਵਜੇ ਤੱਕ ਦਿਸਦੇ ਹੋ? ਜਿਸ ਤਰ੍ਹਾਂ ਪਿੱਤਲ ਦੇ ਭਾਂਡੇ ਕਲੀ ਹੁੰਦੇ ਆ, ਉਸ ਤਰ੍ਹਾਂ ਮੂੰਹ ਕਰ ਦਿੱਤਾ। ਉੱਪਰੋਂ ਅਮਰੀਕਾ ਤੇ ਹੱਥਾਂ ਤੋਂ ਅਫਰੀਕਾ ਲੱਗਦਾ ਪਿਆ ਆ।
बात तो सही है।
ਲੀਰਾਂ ਨਾਲ ਝਾੜੂ ਮਾਰ ਕੇ ਆਇਆ ਬਾਹਰ।
गजब बेइज्जती है।
ਵੀਰ, ਆ ਲੀਰ ਦਈਂ ਇੱਕ, ਬੋਰੀ ਬੰਨ੍ਹਣੀ ਆ। ਬੱਸ ਕੰਡਕਟਰ ਨੇ ਪੈਂਟ ਫਾੜ ਦਿੱਤੀ ਇਹਦੀ, ਕਿਰਾਇਆ ਨਹੀਂ ਸੀ ਦੇ ਰਿਹਾ। ਲੱਗਦਾ ਰਾਹ 'ਚ ਕੁੱਤੇ ਮਗਰ ਪੈ ਗਏ ਸੀ। ਮੈਂ ਕੱਲ੍ਹ ਲਿਫਾਫੇ ਕੱਟੇ ਸੀ, ਲੱਗਦਾ ਤੇਰੀ ਪੈਂਟ ਵੀ ਨਾਲ ਹੀ ਕੱਟੀ ਗਈ।
ਦੱਸੂ ਕਦੇ ਕੱਲੀ ਨੂੰ ਬਿਠਾ ਕੇ ਪਤਲੋ, ਹੱਲਾ ਗੁੱਲਾ ਰੱਖੀ ਤੇ ਕਰਾ ਕੇ।
ਲੋਕਾਂ ਦੀ ਪਰਵਾਹ ਨਾ ਕਰੀਂ, ਸਲਵਾਰ ਪਾ ਕੇ ਵੀਡੀਓ ਬਣਾ।
गजब बेइज्जती है।
ਵੀਰ, ਬਹੁਤ ਸੋਹਣੇ ਕੱਪੜੇ ਲੱਗਦੇ, ਨਾਲੇ ਟਰੱਕ ਟਰੁੱਕ 'ਚ ਵੱਜ ਕਿਸੇ 'ਚ। ਬਰਸਾਤ ਆਉਣ ਵਾਲੀ ਆ, ਐਦਾਂ ਦੇ ਕੀੜੇ ਮਕੌੜੇ ਆਮ ਹੀ ਦਿਸਣਗੇ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਨਾ, ਗਾਲ ਜ਼ਰੂਰ ਦਿਆ ਕਰੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੀਂ ਫਨੀ ਕਮੈਂਟਾਂ ਵਾਲੀ ਵੀਡੀਓ ਦੇ ਨਾਲ।